ਵੀਰ, ਓਏ ਗੱਲ ਸੁਣ ਓਏ।
ਸ਼ਕਤੀ ਨੂੰ ਦਿਖਾਊਂਗਾ।
ਮੈਂ ਨਾ ਵਿਖਾਵਾਂ ਸ਼ਕਤੀ ਤੈਨੂੰ, ਚੁੱਪ ਕਰਕੇ ਖੜਾ।
ਤੈਨੂੰ ਨਾ ਹੱਥ ਲਾਓ ਜੀ।
ਕੀ ਕਰ ਦੇਗਾ?
40 ਦਿਨ ਹੋ ਗਏ ਸਲਾਹ ਕੱਢੇ।
ਉਹ ਲਿਆ ਮੈਨੂੰ ਫੜਾ, ਲਿਆ ਮੈਂ ਤੇਰਾ ਛਲਾ ਵੇਖ ਲਿਆ, ਫੜਾ।
ਤੇਰੇ ਵਰਗੇ
ਚੁੱਪ ਕਰਕੇ ਖੜ, ਮਾਰ ਮਾਰ ਬੂਥੇ ਸੂਏ ਸੁੱਟ ਦੂੰਗਾ।
ਮੇਰਾ ਕੰਮ ਬਣਨਾ ਚਾਹੀਦਾ, ਉਹ ਖਰਚ ਕਰਾਤਾ ਤੂੰ।
ਮੂੰਹ ਬੰਦ ਕਰ।
ਹਾਂ, ਬਹੁਤ ਮੇਰਾ ਮੈਨੂੰ ਕਿੰਨਾ
ਇਹ ਜਲੂਸ ਕੱਢਿਆ ਤੁਸੀਂ।
ਤੇਰੇ ਵਰਗੇ ਨੂੰ ਕੌਣ ਕੱਢ ਡੋਲਾ ਵੇ, ਇਹੋ ਜਿਹਾ ਸੜਿਆ।
ਮੈਂ ਕੀ ਕਰਾਂ?
ਆ ਕੀ ਕੋਲ ਆ?
ਕੰਮ ਕਰਨ ਵਾਲੀ ਹੈ ਕੋਈ, ਭਾਂਡੇ ਮਾਂਜਣ ਵਾਲੀ ਹੈ ਨਹੀਂ।
ਹੱਥ ਤੇਰੇ ਤੈਨੂੰ ਡੋਲੇ ਕਰਾਉਂਦਾ।
ਮੇਰੇ ਸੜ ਜਾਂਦੇ, ਮੈਂ ਕੀ
ਓਏ, ਜਿੰਨੇ ਪੈਸੇ ਤੂੰ ਇਹਦੇ ਤੇ ਲਾਏ ਆ ਨਾ, ਇੰਨੇ ਪੈਸੇ ਤੂੰ ਇੱਕ ਚੰਗੇ ਵਿਚੋਲਿਆਂ ਤੇ ਲਾ ਲੈਂਦਾ।
ਕਾਹਦਾ ਕੰਮ?
ਕਾਹਦਾ ਕੰਮ ਮੰਨ ਜਾਣੇ?
ਵਿਆਹ ਕਰਾਉਣਾ ਬਈ ਮੈਂ ਤਾਂ।
ਐਨੇ ਕਰਨਾ ਵਿਆਹ?
ਮੈਂ ਕਰਵਾ ਕੇ
ਆਪਦਾ ਆਪਦਾ ਹੋਇਆ ਤੇਰਾ?
ਆ ਕਿਹੜਾ ਕੋਈ ਵਿਆਹ ਤੇਰਾ?
ਸਾਡਾ ਵੀ ਹੋ ਜਾਊਗਾ ਜੀ।
ਸਾਡਾ ਵੀ ਹੋ ਜੂ। ਲੈ ਆ, ਲੈ ਲੈ ਡੋਲਾ ਇਹ ਤੋਂ।
ਛੜਾ ਫਿਰਦਾ ਹੁਣ ਹੁੰਦਾ ਵੀ ਨਹੀਂਗਾ, ਤੂੰ ਤਾਂ ਮੱਲ ਮੱਲ ਦੀ।
ਆੜਾ ਛੜਾ ਸੁੱਤ।
ਓ ਸ਼ਰ
ਵੇ ਤੁਸੀਂ ਕੀ ਕਰੀ ਜਾਂਦੇ ਸਾਡੇ ਖੇਤ ਦੇ ਮੱਥੇ ਢਾਲੇ ਲਾਹੀ ਜਾਂਦੇ?
ਉਹ ਬਾਬਾ ਬਾਬਾ ਲੈ ਗਿਆ, ਇੱਕ ਮਿੰਟ ਖੜ ਜਾ, ਮੈਨੂੰ ਖੜ ਜਾ।
ਤੈਨੂੰ ਕਿਹਨੇ
ਉਹ ਮਸਾਂ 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 ਕੰਮ ਬਣ ਲੱਗਿਆ ਮੇਰਾ ਹੈ, ਇੰਨੇ ਚਿਰ ਹੋ ਗਏ ਮੈਨੂੰ ਭੱਜੇ ਫਿਰਦੇ ਨੂੰ ਤੁਸੀਂ।
ਬੰਦ ਰਹੇ ਡੋਲੇ।
ਹਾਂ। ਕਿਉਂ, ਕੀ ਗੱਲ ਹੋ ਗਈ? 50 ਸਾਲ ਦੀ ਉਮਰ ਹੋ ਗਈ, ਮੈਂ ਭਾਲਣੀ ਆ, ਮੈਂ ਕੀ ਕਰਾਂ?
ਮੈਂ ਇਹਨਾਂ ਨੂੰ ਇਹੋ ਜਿਹਾ ਸ਼ਰਾਬ ਦਊਂਗਾ, ਇਹਨਾਂ ਨੂੰ ਮੰਜੀ ਠੋਕ ਦੂੰਗਾ।
ਤੇਰੇ ਵਰਗਾ ਫੁੱਦੂ ਬਾਬਾ ਮੈਂ ਹੱਥਾਂ ਨੂੰ 50 ਕੁੱਟ ਕੁੱਟ ਕੇ ਕੱਢੇ, ਬੰਦਾ ਮਾਰੇ ਚਪੇੜੇ ਲੱਦ ਕੇ ਮਾਰੂ ਤੈਨੂੰ ਸੂਏ ਚ।
ਵਾਹ ਜੀ ਵਾਹ ਬਾਬਾ ਜੀ, ਕਿਵੇਂ ਤੁਹਾਨੂੰ ਸਿਉਣੇ ਦਾ ਕੜਾ ਪਾਉਂ ਤੁਹਾਨੂੰ।
ਸੋਨੇ ਦੇ ਕੜੇ ਦੀ ਕੀ ਗੱਲ ਕਰਦੇ, ਤੈਨੂੰ ਪਰੀ ਲਿਆ ਦੂੰ ਪਰੀ।
ਆ ਵਧੀਆ ਬਾਈ ਬਾਬਾ ਜੀ, ਫਿਰ ਤਾਂ ਮਿਹਰਬਾਨੀ ਹੋ ਤੁਹਾਡੀ।
ਤੈਨੂੰ ਲੋਕ ਕਹਿੰਦੇ ਸੀ ਨਾ ਤੇਰਾ ਵਿਆਹ ਨਹੀਂ ਹੁੰਦਾ, ਤੂੰ ਬਾਬਿਆਂ ਕੋਲੇ ਆਇਆ, ਤੇਰੇ ਖਾਤਰ 40 ਦਿਨਾਂ ਦਾ ਸਲਾਹ ਕੱਢਿਆ ਭਗਤਾ।
ਆ ਚੂੜੀਆਂ ਪਾਇਆ ਕਰੂਗੀ, ਚੂੜੀਆਂ ਜੀ।
ਚੂੜੀਆਂ?
ਆ ਬਿੰਦੀਆਂ ਬੰਦੀਆਂ ਜੀ, ਹਾਂਜੀ।
ਚੂੜੀਆਂ ਪਵਾ ਦਾਂਗੇ ਭਗਤਾ।
ਹਾਂਜੀ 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 ਹਾਂਜੀ।
ਪਰੀ ਲਿਆ ਕੇ ਦੇਵਾਂਗੇ ਪਰੀ ਤੈਨੂੰ। ਲੈ ਆਂਦਾ ਭਗਤਾ ਸਮਾਨ?
ਹਾਂਜੀ ਬਾਬਾ ਜੀ, ਲਿਆਂਦਾ ਜੀ।
ਜੋੜਾ ਜੋੜਾ ਲੈ ਕੇ ਆਇਆ ਭਗਤਾ?
ਹਾਂਜੀ ਹਾਂਜੀ, ਜਿਹੜਾ ਤੁਸੀਂ ਕਿਹਾ ਸੀ ਉਹੀ ਲਿਆਂਦਾ।
ਜਿਹੜਾ ਕੰਮ ਤੁਸੀਂ ਆਇਆ ਤੇਰਾ ਪੂਰਾ ਕਰਕੇ ਤੋਰਾਂਗੇ।
ਬਾਬਾ ਲਾ ਦੇ ਬੰਨੇ, ਲਾ ਦੇ।
ਤੇਰੇ ਮਾਰੇ ਨੇ 40 ਦਿਨਾਂ ਦਾ ਸਲਾਹ ਕੱਢਿਆ ਵੇ।
ਵਾਹ ਜੀ ਵਾਹ ਬਾਬਾ ਜੀ, ਕਿਵੇਂ ਤੁਹਾਨੂੰ ਸਿਉਣੇ ਦਾ ਕੜਾ ਪਾਉਂ ਤੁਹਾਨੂੰ।
ਸੋਨੇ ਦੇ ਕੜੇ ਦੀ ਕੀ ਗੱਲ ਕਰਦੇ, ਤੈਨੂੰ ਪਰੀ ਲਿਆ ਦੂੰ ਪਰੀ।
ਆ ਵਧੀਆ ਬਾਈ ਬਾਬਾ ਜੀ, ਫਿਰ ਤਾਂ ਮਿਹਰਬਾਨੀ ਹੋ ਤੁਹਾਡੀ।
ਤੈਨੂੰ ਲੋਕ ਕਹਿੰਦੇ ਸੀ ਨਾ ਤੇਰਾ ਵਿਆਹ ਨਹੀਂ ਹੁੰਦਾ, ਤੂੰ ਬਾਬਿਆਂ ਕੋਲੇ ਆਇਆ, ਤੇਰੇ ਖਾਤਰ 40 ਦਿਨਾਂ ਦਾ ਸਲਾਹ ਕੱਢਿਆ ਭਗਤਾ।
ਠੀਕ ਹੈ ਬਾਬਾ, ਹਾਂ ਸੀ।
ਜੋੜਾ ਜੋੜਾ ਲੈ ਕੇ ਆਇਆ ਨਾ?
ਹਾਂਜੀ ਹਾਂਜੀ।
ਬੈਠੋ।
ਆ ਲਓ ਬਾਬਾ ਜੀ, ਆਹ ਸਾਰਾ ਸਮਾਨ ਹੈ ਜੀ।
ਇਹ ਸਾਰਾ ਸਮਾਨ ਆ ਨਾ ਜੀ?
ਹਾਂਜੀ ਹਾਂਜੀ।
ਆ ਜੋੜਾ ਜੋੜਾ ਰੱਖ ਦੋ।
ਹਾਂ ਸੀ।
ਦੋ ਲਲੇਰ ਲੈ ਕੇ ਆਇਆ ਨਾ ਭਗਤਾ?
ਆਹ ਲਲੇਰ ਵੀ ਲਿਆਂਦਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹ ਚੂੜੀਆਂ ਪਾਇਆ ਕਰੂਗੀ, ਚੂੜੀਆਂ ਜੀ।
ਚੂੜੀਆਂ?
ਆਹ ਬਿੰਦੀਆਂ ਬੰਦੀਆਂ ਜੀ, ਹਾਂਜੀ।
ਚੂੜੀਆਂ ਪਵਾ ਦਾਂਗੇ ਭਗਤਾ।
ਹਾਂਜੀ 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 ਹਾਂਜੀ।
ਪਰੀ ਲਿਆ ਕੇ ਦੇਵਾਂਗੇ ਪਰੀ ਤੈਨੂੰ।
ਹਾਂਜੀ ਹਾਂਜੀ।
ਕਿੰਨੀ ਉਮਰ ਆ ਕਾਕਾ ਤੇਰੀ?
ਬਸ 50 ਤੋਂ ਟੱਪਣ ਵਾਲੇ ਆ ਜੀ। ਹਾਂਜੀ।
ਬਾਹਰ ਚੱਕ ਲਾਲ ਕੱਪੜਾ। ਤੈਨੂੰ ਲਾਲ ਪਰੀ ਲਿਆ ਕੇ ਦੂੰ, ਲਾਲ ਪਰੀ।
ਲਿਆਓ ਜੀ ਬਾਬਾ ਜੀ। ਹਾਂਜੀ। ਜਮਾ ਜੀ, ਜਮਾ ਬੇੜੇ ਪਾਰ ਕਰ ਦਿਓ ਇਹਨੇ।
ਟੈਨਸ਼ਨ ਨਹੀਂ ਲੈਣੀ।
ਹਾਂਜੀ, ਹਾਂਜੀ।
ਬਾਬਿਆਂ ਹੁੰਦੇ।
ਹਾਂਜੀ, ਹਾਂਜੀ।
40 ਦਿਨਾਂ ਦਾ ਸਲਾਹ ਕੱਢਿਆ ਬਾਬਿਆਂ ਨੇ।
ਆ ਜੋੜਾ ਜੋੜਾ ਲਿਆਂਦਾ ਸਾਰਾ ਜੀ।
ਆ ਜੋੜਾ ਜੋੜਾ ਲੈ ਕੇ ਆਇਆ।
ਹਾਂਜੀ ਹਾਂਜੀ, ਜਿਉਂਦੇ।
ਇਹ ਤੁਸੀਂ ਕਹੋਗੇ ਬਾਬਾ ਬਾਬਾ ਦਾ, ਤੁਸੀਂ ਕਹੋਗੇ ਬਾਹਲਾ ਘੈਂਟ ਮਿਲਿਆ ਤੁਹਾਨੂੰ।
ਵਾਹ ਜੀ ਵਾਹ, ਜਿਉਂਦੇ ਰਹੋ ਬਾਬਾ, ਮੈਂ ਤਾਂ ਬਹੁਤ ਚਿਰ ਹੋ ਗਿਆ ਭੱਜੇ ਫਿਰਦੇ ਨੂੰ।
ਇਹ ਮੈਂ ਕਹਿੰਦਾ ਤੂੰ ਤਾਂ ਭੱਜਾ ਫਿਰੇਗਾ।
ਲੱਖਾਂ ਰੁਪਏ ਮੈਂ ਤਾਂ ਵਿਚੋਲੇ ਖਾ ਗਏ ਜਿਹੜੇ ਜਾਲੀ
ਕਾਲਾ ਬਾਬਾ ਕਹਿੰਦਾ ਮੈਨੂੰ, ਕਾਲਾ ਬਾਬਾ।
ਚੱਕ ਦਿਓ ਬਾਬਾ ਫੱਟੇ ਇਨਕੀ।
ਚੱਕ ਦਾਂਗੇ ਫੱਟੇ।
ਤੁਹਾਡਾ ਨਾਂ ਵੀ ਬਹੁਤ ਸੁਣਿਆ ਮੈਂ।
ਨਾ ਤਾਂ ਤੁਸੀਂ ਸੁਣਿਆ ਹੀ ਹੋਣਾ।
ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ।
ਇਹ ਜੋੜਾ ਜੋੜਾ ਲੈ ਕੇ ਨਾ ਲੱਡੂਆਂ ਦਾ।
ਹਾਂਜੀ ਹਾਂਜੀ।
ਤੇਰਾ ਜਿਵੇਂ ਆਹ ਲੱਡੂ ਚਮਕਦੇ ਆ ਨਾ, ਐ ਚਮਕੂਗੇ ਤੁਸੀਂ ਤਾਂ ਦੋਨੇ ਜੀ।
ਹਾਂਜੀ ਹਾਂਜੀ, ਉਹ ਜਾਂਦੇ ਰਹਿ ਬਾਬਾ ਜੀ, ਜਾਂਦੇ ਰਹਿ। ਬਹੁਤ ਤੁਹਾਡੇ ਤੇ ਆਸ ਵੱਜੀ ਆ ਮੈਨੂੰ ਥੋੜੀ ਜੀ ਹੁਣ।
ਮੈਂ ਕਹਿੰਦਾ ਤੁਸੀਂ ਦੇਖੋ ਤਾਂ ਸਹੀ। ਆਸਾਂ ਤਾਂ ਆਪਾਂ ਬੰਨ ਕੇ ਹੀ ਤੋਰਦੇ ਆ ਭਗਤਾ।
ਹਾਂਜੀ ਠੀਕ।
ਭਗਤਾ ਆਇਆ, ਤੈਨੂੰ ਸਮਾਨ ਲਵਾਵਾਂ ਕਿੱਥੇ ਲੈਂਦਾ ਹੁੰਦਾ।
ਹਾਂਜੀ ਠੀਕ ਹੈ ਬਾਬਾ ਜੀ, ਦੱਸੋ ਜੀ।
ਆ ਜਾਓ ਜੀ, ਸਮਾਨ ਪੂਰਾ ਲੈਣਾ, ਵਿੱਚੋਂ ਕੁਛ ਨਹੀਂ ਖਿਲਣਾ ਚਾਹੀਦਾ ਆਪਣਾ ਭਗਤਾ।
ਹਾਂਜੀ ਹਾਂਜੀ, ਹਾਂ ਠੀਕ ਹੈ ਠੀਕ ਹੈ ਠੀਕ ਹੈ। ਆਹ ਕੀ ਰਹਿ ਗਏ ਬਾਬਾ ਜੀ ਲਿਫਾਫਾ ਜਿਹਾ?
ਇਹ ਤਾਂ ਲਿਫਾਫੇ ਆ ਭਗਤਾ,
ਠੀਕ ਹੈ ਜੀ ਬਾਬਾ ਜੀ,
ਸਮਾਨ ਉੱਥੇ ਲੱਥੂਗਾ ਭਗਤਾ।
ਠੀਕ ਹੈ ਜੀ। ਲਓ ਜੀ, ਆਹ ਲਓ ਬਾਬਾ ਜੀ। ਬਾਬਾ ਇਹਦੇ ਕੰਮ ਬਣਨਾ
ਵੀ ਲੋਕੀ
ਕੰਮ
ਚਾਹੀਦਾ।
ਵੇ ਰੁੱਖ ਪਤਾ ਕੀ ਗੱਲ ਕਰੀ
ਬਣੂਗਾ।
ਹਾਂ ਹਾਂ
ਜਾਂਦੇ, ਵੇਖਾਂ ਮੈਂ ਤੇ।
ਉਹਦੇ ਵਾਲਾ ਹੀ ਹੈ ਇਹ।
ਹਾਂ।
ਮੈਂ ਤੁਸੀਂ ਕੀ ਕਰੀ ਜਾਂਦੇ ਹੋ? ਸਾਡੇ ਖੇਤ ਦੇ ਮੱਥੇ ਢਾਲੇ ਲਾਹੀ ਜਾਂਦੇ।
ਕੀ ਕਰਤਾ ਮਾਤਾ?
ਉਹ ਬਾਬਾ, ਬਾਬਾ ਲੈ ਕੇ ਇੱਕ ਮਿੰਟ ਖੜ ਜਾ, ਮੈਨੂੰ ਖੜ ਜਾ।
ਤੈਨੂੰ ਕਿਹਨੇ ਆਖਿਆ ਤੇ ਆ ਕਿਹਨੇ ਆਖਿਆ ਤੈਨੂੰ ਰੱਖਣ ਸਾਡਾ ਖੇਤ ਆ ਇੱਥੇ?
ਉਹ ਮਸਾ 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 ਕੰਮ ਬਣ ਲੱਗਿਆ ਮੇਰਾ।
ਐਵੇਂ ਬਾਬਾ ਬਣ, ਤੈਨੂੰ ਕਿਹਨੇ ਬਾਬਾ ਬਣਾਇਆ ਵਾ?
ਹੈ ਇੰਨੇ ਚਿਰ ਹੋ ਗਏ ਮੈਨੂੰ ਭੱਜੇ ਫਿਰਦੇ ਨੂੰ ਤੁਸੀਂ।
ਬਾਬੇ ਦੀ
ਬਾਂਦਰ ਇਹ ਭਾਲਦਾ ਡੋਲੇ।
ਹਾਂ
ਮਾਤਾ ਮੈਂ ਸ਼ਰਾਬ ਦੇ
ਇਹ
ਕਿਉਂ, ਕੀ ਗੱਲ ਹੋ ਗਈ?
ਦੂੰ ਮਾਤਾ ਤੈਨੂੰ ਇਹੋ ਜਿਹਾ।
ਇਹੋ ਹੀ ਬਹੂ ਨਹੀਂ ਮਿਲਦੀਆਂ ਹੁੰਦੀਆਂ।
ਉਹ 50 ਸਾਲ ਦੀ ਉਮਰ ਹੋ ਗਈ, ਮੈਂ ਭਾਲਣੀ ਆ, ਮੈਂ ਕੀ ਕਰਾਂ ਮੈਂ?
ਹਾਂ, ਤੂੰ 60 ਸਾਲ ਦਾ ਹੋ ਤਾਂ ਬਹੂ ਹੋਊਗੀ।
ਆਉਣਾ ਥਾਣੇ ਫੋਨ।
ਚੱਲ ਇੱਥੋਂ,
ਹੈ ਹਾਂ
ਤੂੰ ਉਹਦੇ ਵੀ ਤੂੰ ਹੀ ਸੀਗਾ,
ਭਾਲਦੇ ਬਹੂ ਇੱਥੋਂ।
ਹਾਂ,
ਪਰ ਲੋਕ ਸਾਨੂੰ ਕਹਿੰਦੇ ਸਾਡਾ ਇੱਥੇ ਖੇਤ ਲੱਗਦਾ।
ਉਹੀ ਤਾਂ ਗੱਲ ਆ।
ਲੈ ਦੱਸ।
ਆ ਵੇਖ ਲੈ ਪੁੱਤ, ਆ ਕੀ ਕੁਛ ਕਰੀ
ਮੈਂ ਤੈਨੂੰ ਬੱਚਾ ਇਹ 40 ਸਾਲ ਦਾ
ਹਾਂ ਲੈ
ਜਾਂਦੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਸਲਾਹ ਕੱਢਿਆ, ਇਹੋ ਜਿਹਾ ਸ਼ਰਾਬ ਨਾ
ਕੀ ਕਰੀਏ, ਕੋਈ ਖਾਣ ਪੀਣ ਵਾਸਤੇ ਰੱਖਿਆ ਹੈ?
ਹੈਂ,
ਦੋ ਦੋ ਲੱਡੂ ਹੈ,
ਹਾਂ
60 ਸਾਲ ਦਾ ਹੋ ਕੇ ਭਾਲਦਾ ਬਹੂ ਤੂੰ,
ਦੋ ਅੰਬ ਹੈ, ਜੋ ਮਰਜ਼ੀ ਲੈ ਭਾਲਦਾ ਲੈ
ਯਾਰ ਤੂੰ ਉੱਧਰਲੇ
ਹੋਰ ਕੀ ਹੈ?
ਫੇਰ।
ਛਾਲਾ ਯਾਰ, ਤੈਨੂੰ ਕਿਵੇਂ ਬੋਲਣਾ? ਮੈਂ ਇਹਨਾਂ ਨੂੰ ਇਹੋ ਜਿਹਾ ਸ਼ਰਾਬ ਦਊਂਗਾ, ਇਹਨਾਂ ਨੂੰ ਮੰਜੀ ਠੋਕ
ਹਾਂ
ਤੂੰ
ਦੂੰਗਾ।
ਤੇਰੇ ਵਰਗਾ ਫੁੱਦੂ ਬਾਬਾ ਮੈਂ ਹੱਥਾਂ ਨੂੰ 50 ਕੁੱਟ ਕੁੱਟ ਕੇ ਛੱਡੇ, 15 ਸਾਲ ਦਾ
ਬਾ ਬਾ
ਮਾਤਾ ਮਾਤਾ ਤੂੰ
ਮਾਰੇ ਚਪੇੜੇ ਲੱਦ ਕੇ ਮਾਰੂ ਤੈਨੂੰ ਸੂਏ ਚ।
ਓ ਬਾ
ਕੁਛ ਕਰੀ ਜਾ।
ਤੈਨੂੰ ਕਿਹਨੇ ਬਣਾਤਾ ਵੇ ਵੱਡਾ ਬਾਬਾ? ਹੈਂ,
ਮਾਤਾ ਅਸੀਂ ਵੀ ਕਿਸੇ ਸਾਧ ਦੇ ਚੇਲੇ ਆ ਮਾਤਾ ਜੀ।
ਸਾਧ ਦੇ ਚੇਲੇ ਹੋਵੇ ਤਾਂ ਇਹੋ ਜਿਹੇ ਢਾਲੇ ਨਹੀਂ ਬੈਠ ਕੇ ਲਾਉਂਦੇਗੇ।
ਇਹ ਮੁੰਡੇ ਦਾ ਵਿਆਹ ਮੈਂ ਕਰਵਾਉਂਗਾ ਪੱਕਾ, ਮੈਂ ਵਾਅਦਾ ਕੀਤਾ ਇਹਦੇ ਨਾਲ।
ਤੇਰਾ ਆਪਦਾ ਵਿਆਹ ਹੋਇਆ ਵਾ?
ਮੇਰਾ ਪਹਿਲਾਂ
ਉਹ ਮੇਰੇ ਤਾਂ ਤਰਸ ਕਰੋ, ਮੇਰੇ 50 ਸਾਲ ਦੀ ਉਮਰ ਹੋ ਗਈ ਮੇਰੀ।
ਇਹਦੀ ਤਾਂ ਭੱਜੀ ਲੱਗਦੀ ਆ।
ਤੇਰੀ ਤਾਂ 60 ਸਾਲ ਦਾ ਤਾਂ ਤੂੰ ਹੋ ਗਿਆ ਤੇ ਭਾਲਦਾ ਤੂੰ ਡੋਲਾ ਹੁਣ।
ਹਾਂ ਮੈਂ ਕੀ ਕਰਾਂ ਬਸ, ਤੇ ਹੁਣ ਕੀ ਕਰਾਂ ਮੈਂ?
ਹੈਂ, ਆ ਢਾਲ ਵਿਚੋਲੇ ਪੈਸੇ ਖਾ ਕੇ ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਢਾਲੇ ਲਾਉਂਦੇ ਨੂੰ?
ਮੈਂ ਤਾਂ ਕਹਿੰਦੇ ਵਿਚੋਲੇ ਪੈਸੇ ਖਾ ਗਏ ਮੈਂ ਤਾਂ ਸਾਰੇ, ਮੈਂ ਕੀ ਕਰਾਂ?
60 ਸਾਲ ਦਾ ਹੋਇਆ ਪਿਆ।
ਮੈਂ ਤਾਂ ਮਸਾ ਆਸ ਵੱਜੀ ਆ ਬਾਈ।
ਅੱਜ ਕੱਲ੍ਹ ਤਾਂ ਨੌਜਵਾਨ ਮੁੰਡਿਆਂ ਦੇ ਵਿਆਹ ਨਹੀਂ ਹੁੰਦੇਗੇ।
ਆ ਬਾਈ ਸਿਆਣੇ ਲੱਗਦੇ ਮੈਨੂੰ ਬਾਈ ਜੀ।
ਹੈਂ,
ਆ ਕੀ ਗੱਲ ਹੈ, ਲੋਕ
ਭੈਣੇ ਕੀ ਹੋਇਆ?
ਇਹ ਆ ਵੇਖ ਬਈ, 60 ਸਾਲ ਦਾ ਹੋਇਆ ਪਿਆ, ਕਹਿੰਦਾ ਮੇਰਾ ਹਜੇ ਵਿਆਹ ਨਹੀਂ ਹੁੰਦਾਗਾ।
ਕਰਦੇ ਆਪਣੇ ਯਾਰ। ਹੈ
ਆਹ ਵੱਡਾ ਚੇਲਾ ਬਹੂ ਲਿਆ ਕੇ ਦਿੰਦਾ ਇਹੋ ਜਿਹਾ ਸਮਾਨ ਲਾ ਕੇ ਸਾਡੇ ਖੇਤ ਦੇ ਮੱਥੇ ਆ ਕੇ।
ਕੀ ਪਖੰਡ ਵਿੱਢਿਆ ਯਾਰ ਹੈ? ਆ ਕੀ, ਆ ਕਿਹੜੀ ਥਾਂ ਚਮਟੇ ਵਜਾਉਣ ਦੀ ਹੈ? ਆਪਦੇ ਘਰੇ ਵਜਾਓ ਜਾਂ ਕੀ ਕਰਦੇ ਹੋ ਇੱਥੇ?
ਭਗਤਾ ਚੌਂਟੇ ਨੂੰ ਮਾੜਾ ਚੰਗਾ ਨਾ ਬੋਲੀ। 40 ਦਿਨ ਹੋ ਗਏ ਸਲਾਹ ਕੱਢੇ ਨੂੰ ਮੈਨੂੰ।
ਪੁਲਿਸ ਆ ਕੇ ਗੱਲ ਕਰੂ ਤੇਰੇ ਨਾਲ।
ਉਹ 40 ਦਿਨ ਕੋਈ ਕੰਮ ਕਰ ਲੋ, ਮੈਨੂੰ ਪਤਾ ਚਲਮਾ ਪੀਤੀਆਂ ਹੋਣੀਆਂ ਤੇਰੀਆਂ। ਆ ਸਾਡੇ ਖੇਤ ਆ ਇੱਥੇ, ਕਦੇ ਤੁਹਾਡੇ ਲਲੇਰ ਰੁੜੇ ਫਿਰਦੇ ਆ, ਕਦੇ ਸੁਰਖੀਆਂ ਬਿੰਦੀਆਂ ਰੁੜੀਆਂ ਫਿਰਦੀਆਂ, ਕਦੇ ਚੂੜੀਆਂ ਪਈਆਂ। ਕੀ ਪਖੰਡ ਵਿੱਢਿਆ ਤੁਸੀਂ? ਕਿ ਤੂੰ ਕੀ ਕਰਦਾ? ਪੜ੍ਹਿਆ ਲਿਖਿਆ ਲੱਗਦਾ।
ਉਹ ਕੀ ਯਾਰ, ਬਸ ਤੁਹਾਡੇ ਨਾਲ ਬੀਤੀ ਨਹੀਂ ਨਾ ਹਜੇ, ਜੇ ਤੁਹਾਡੇ ਨਾਲ ਬੀਤੀ ਮੈਂ ਤਾਂ ਪਤਾ ਲੱਗੂ ਤੁਹਾਨੂੰ।
ਕੀ ਤੇਰੇ ਨਾਲ ਕੀ ਬੀਤ, ਤੇਰੇ ਨਾਲ ਕੀ ਬੀਤ ਗਈ?
ਪਤਾ ਮੈਨੂੰ, ਪਤਾ ਬਾਬਾ ਕਿੰਨੇ ਕਰਨੀ ਵਾਲਾ, ਮੈਨੂੰ ਦੱਸਿਆ ਇਹਨਾਂ ਨੇ ਵੀ ਬਾਬਾ ਬਹੁਤ ਬਹੁਤ ਇਹਦੀ।
ਕਰ
ਹਾਂ
ਬਾਬੇ ਨੇ ਕਿੰਨੀਆਂ ਕਿਸੇ 10 ਬਹੂਆਂ ਲਿਆ ਕੇ ਦਿੱਤੀਆਂ ਵਾ ਲੋਕਾਂ ਨੂੰ।
ਬਸ ਜ਼ਿਆਦਾ ਬੋਲੇ
ਨੌਜਵਾਨ ਤਾਂ ਮੁੰਡੇ ਕੁਮਾਰੇ ਫਿਰਦੇ ਤੇ ਤੂੰ 60 ਸਾਲ ਦਾ ਬਹੂ ਭਾਲਦਾ।
ਨਹੀਂ ਨਹੀਂ ਕਰਨੇ ਐ ਕਰਨਾ, ਐ ਕਰ, ਕਰਨੀ ਵਾਲਾ ਤਾਂ ਘਰੇ ਲੈ ਜਾ, ਉੱਥੇ ਕਰਨੀਆਂ ਵੇਖ ਲੈਂਦੀਆਂ ਜਾ ਕੇ।
ਲੈ ਦੱਸ। ਹਾਂ
ਆ ਇੱਥੇ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਤੁਸੀਂ? ਆਹ ਕੀ ਹੈ ਪਖੰਡ ਇਹ?
ਪਖੰਡ ਬਣਾਇਆ ਯਾਰ ਇੱਥੇ।
ਬਾਬਾ ਇਹਨੇ ਦੱਸਿਆ ਸੀਗਾ।
ਸਾਡੀ ਜ਼ਮੀਨ ਲੱਗਦੀ ਇੱਥੇ ਬਾਈ, ਤੇ ਇੱਥੇ ਤੁਸੀਂ ਇਹੋ ਜਿਹੇ ਕੰਮ ਕਰੀ ਜਾਂਦੇ ਆ।
ਦੱਸ।
ਹੈਂ?
ਹਰੇਕ ਬੰਦਾ ਦੁਖੀ। ਆ ਜ਼ਮੀਨ ਇਹਨਾਂ ਦੀ ਆ ਗਈ, ਆ ਸਾਡੀ ਆ ਗਈ।
ਆਹ ਸਾਡੀ ਆ ਗਈ।
ਆ 24 ਘੰਟੇ ਇਹਨਾਂ ਦਾ ਰਸਤਾ ਭੈਣ ਜੀ ਹੋਰਾਂ ਦਾ, ਤਾਂ ਇੱਥੋਂ ਤੁਹਾਡਾ ਕਦੇ ਚੁੰਨੀਆਂ ਖਿਲਾਰੀਆਂ।
ਸਾਡੇ ਡੇਰੇ ਚ ਆਓ ਜੇ, ਸੋਡਾ ਵੀ ਕਰਾਂਗੇ।
ਹੋਰ ਰੱਜੇ ਰੱਜੇ ਤੁਹਾਡੇ ਡੇਰੇ ਤੋਂ ਕੁਛ ਨਹੀਂ ਤੇਰੇ ਤੂੰ ਗੱਲ ਸੁਣੇ, ਪਖੰਡ ਵਿੱਢਿਆ।
ਸਾਡੇ ਡੇਰੇ ਆਓ।
ਉਹ ਮਸਾ ਮਸਾ ਕੰਮ ਬਣ ਲੱਗਿਆ, ਬਣ ਜਾਂਦੇ।
ਕਿਹੜਾ ਕੰਮ ਬਣ ਲੱਗਿਆ?
ਮੈਂ ਤਾਂ ਤੁਹਾਡੇ ਮੂਹਰੇ ਹੱਥ ਜੋੜਦਾ।
ਨਾ, ਕਿੰਨੀ ਉਮਰ?
ਬਣ ਜਾਂਦੇ ਕੰਮ।
ਕਾਹਦਾ ਕੰਮ?
ਆ ਬਈ ਇਹ ਮਸਾ ਮਸਾ ਤੈਨੂੰ ਪਤਾ ਮਸਾ।
ਕਾਹਦਾ ਕੰਮ?
ਕਾਹਦਾ ਕੰਮ ਬਣ ਜਾਣੇ?
ਵਿਆਹ ਕਰਾਉਣਾ ਬਈ ਮੈਂ ਤਾਂ।
ਐਨੇ ਕਰਨਾ ਵਿਆਹ?
ਹੋਰ ਬਾਬਾ ਯਾਰ।
ਮੈਂ ਕਰਵਾ ਕੇ
ਆਪਦਾ ਹੋਇਆ ਤੇਰਾ?
ਆਹ ਕਿਹੜਾ ਕੋਈ ਵਿਆਹ ਤੇਰਾ?
ਸਾਡਾ ਵੀ ਹੋ ਜਾਊਗਾ ਜੀ।
ਆ, ਸਾਡਾ ਵੀ ਹੋ ਜੂ। ਆ ਲੈ, ਆ ਲੈ ਲੈ ਡੋਲਾ ਇਹ ਤੋਂ।
ਛੜਾ ਫਿਰਦਾ।
ਆੜਾ ਛੜਾ ਸੁੱਤ।
ਹੁਣ ਹੁੰਦਾ ਵੀ ਨਹੀਂਗਾ, ਤੂੰ ਤਾਂ ਮਲ ਮਲ ਦੀ।
ਉਹ ਸ਼ਰਮ ਮੰਨੋ ਮਾੜੀ ਮੋਟੀ, ਕੰਮ ਕਰਨੀ ਉਮਰ ਕੋਈ ਕੰਮ ਕਰ ਲਓ। ਪਖੰਡ ਵਿੱਢਿਆ, ਐਸੇ ਚੀਜ਼ ਨੇ ਮੁਲਕ ਦਾ ਬੇੜਾ ਗਰਕ ਕਰਤਾ।
ਬਾਬੇ ਨੇ ਕਿਹਾ ਸੀ ਆ।
ਨਹੀਂ ਨਹੀਂ, ਆ ਕੁੱਜੇ ਦੀ
ਆ ਵੀ ਅੰਬ ਵੀ ਕੋਈ ਖਾਊਗਾ, ਆਹ ਜੋੜਾ ਲੱਡੂਆਂ ਦਾ।
ਉਹ ਯਾਰ ਆਹ ਪਖੰਡ ਵਿੱਢਿਆ ਵੇਖ ਬਾਈ।
ਪਖੰਡ ਕੀ ਫੜਿਆ?
ਯਾਰ ਮੈਂ ਇਹਨੂੰ ਉਹੀ ਪੁੱਛਿਆ, ਆਹ ਦੋ ਆਂਡੇ, ਦੋ ਅੰਬੀਆਂ, ਦੋ ਲੱਡੂ ਤੇ ਇੱਕ ਇਹ ਲਲੇਰ।
ਉਹ ਬਾਬਾ ਕਹਿੰਦਾ ਜੋੜੀ ਬਣ ਜੂਗੀ ਤੇਰੀ।
ਜੋੜੇ ਲਿਆ ਐਸਾ ਉਹਨਾਂ ਦਾ ਸੱਤ ਆਉਂਦੀਆਂ ਦੀਦੀਆਂ ਤੇਰੇ ਮਗਰ ਲਿਆ ਦੂਗਾ।
ਬਈ ਮੇਰੇ ਤਾਂ ਕੀ ਚਾਹੀਦੀ ਹੈ ਬਈ, ਮੈਂ ਕੀ ਕਰਾਂ?
ਤੇਰਾ ਆਪਦਾ ਵਿਆਹ ਹੋਇਆ?
ਹਾਂ।
ਨਹੀਂ ਜੀ, ਮੇਰਾ ਵਿਆਹ ਹੋਇਆ ਨਹੀਂ, ਮੈਂ ਕਰਵਾ ਦਿੰਨਾ ਜੀ।
ਤੇ ਅੱਧੀ ਤਾਂ ਚਿੱਟੀ ਹੋਈ ਪਈ ਤੇਰੀ, ਤੂੰ ਕਰਵਾ ਦੇਣਾ, ਆਪਦਾ ਤਾਂ ਹੋਇਆ ਨਹੀਂ ਤੇ ਇਹਦਾ ਕੀ ਕਰਵਾ ਦੇਂਗਾ ਤੂੰ?
50 ਸਾਲ ਤੋਂ ਮੈਂ ਟੱਪ ਗਿਆ।
ਇਹਦੀ ਅੱਧੀ ਚਿੱਟੀ ਐ, ਤੇਰੇ ਦਾ ਜੇ ਮੇਰੇ ਖਿਆਲ ਘੱਟ ਦਿਸਦੇ ਹੋਣਗੇ। ਮੂੰਹ ਵੇਖ, ਬੂਥਾ ਵੇਖਦਾ, ਚਲਮਾ ਪੀ ਪੀ ਮੂੰਹ ਗਾਲਿਆ ਉਹਨੇ।
ਇੱਥੋਂ ਤੁਹਾਡੇ ਘਰ ਵੇਹਦੇ ਨੀ
ਠੀਕ ਹੈ, ਤੇ
ਮੈਂ ਵੇਹਣੀ ਐ, ਮੈਂ ਤਾਂ ਇਹੋ ਜਿਹੇ ਬਾਬੇ ਹੀ ਨਹੀਂ ਵੇਖੇ ਜਿਹੜੇ ਇਹੋ ਜਿਹੇ ਢਾਲੇ ਲਾ ਲਾ ਕੇ ਤੇ 60 ਸਾਲ ਦੇ ਬੰਦੇ ਨਾਲ ਕਿਤੇ ਵਿਆਹ ਹੋ ਜੇ। ਹੈ ਇਹੋ ਜਿਹੇ ਨੂੰ ਕੌਣ ਕਰ ਦੂਗਾ ਰਸਤਾ?
ਕਿਹੜਾ ਪਿੰਡ?
ਆਹੀ ਆ ਲੋਕ।
ਸਾਡੀ ਧੀ ਦਾ।
ਉਹ ਪੁੰਨਦਾਨ ਕਰਨਾ, ਚੜਾਵਾ ਚੜਾਇਆ, ਕੋਹ ਨਾ ਤਾਂ ਹੋਊਗਾ ਹੀ, ਕੋਹ ਨਾ ਸੁਣੂਗਾ ਬਾਬਾ।
ਕਿਹੜਾ ਚੜਾਵਾ ਚੜਾਇਆ?
ਕੋਈ ਗੁਰੂ-
ਦਾਨ ਕਰ, ਬੱਚਿਆਂ ਨੂੰ ਖਵਾ, ਕੋਈ ਕੁਛ ਬਣਾ ਕੇ ਆਈ ਨਹੀਂ ਲੱਡੂ ਆਂਡੇ ਸਾਡੇ ਖੇਤ ਦੇ ਮੱਥੇ ਆ ਕੇ ਲਾਵੇਂ ਤੂੰ।
ਐਤਕੀ ਭਰੋਸੇ ਮਸਾ ਭਰੋਸਾ ਸੀ ਬਾਬੇ ਤੇ, ਮਸਾ ਹੋਇਆ ਮੈਨੂੰ।
ਇਹੋ ਜਿਹੇ
ਸ਼ਰਮ ਮੰਨੋ ਭੈਣ ਜੀ, ਇਹਨਾਂ ਨੂੰ ਸ਼ਰਮ ਨਹੀਂ। ਨਹੀਂ ਨਹੀਂ, ਲਾਵਾਂਗੇ ਆਪਾਂ ਬਾਈ, ਆਪਾਂ ਆਪ ਹੀ ਲੈ ਕੇ, ਆਪਾਂ ਆਪ ਹੀ ਲੈ ਕੇ ਚੱਲਾਂਗੇ।
ਆਉਂਦੀਆਂ। ਆਉਂਦੀਆਂ ਹੁੰਦੀਆਂ ਬਹੂਆਂ।
ਜੇ ਛੋਟੇ ਵੀਰ, ਓਏ ਗੱਲ ਸੁਣ ਓਏ, ਮੈਂ ਨਾ ਵਿਖਾਵਾਂ ਸ਼ਕਤੀ ਤੈਨੂੰ, ਚੁੱਪ ਕਰਕੇ ਖੜਾ।
ਸ਼ਕਤੀ ਨੂੰ ਦਿਖਾਊਂਗਾ। ਤੈਨੂੰ ਨਾ ਹੱਥ ਲਾਓ ਜੀ।
ਕੀ ਕਰ ਦੇਗਾ?
40 ਦਿਨ ਹੋ ਗਏ ਸਲਾਹ ਕੱਢੇ।
ਉਹ ਲਿਆ ਮੈਨੂੰ ਫੜਾ, ਲਿਆ, ਮੈਂ ਤੇਰਾ ਛਲਾ ਵੇਖ ਲਿਆ, ਫੜਾ।
ਤੇਰੇ ਵਰਗੇ
ਚੁੱਪ ਕਰਕੇ ਖੜ, ਮਾਰ ਮਾਰ ਬੂਥੇ ਸੂਏ ਸੜ ਦੂੰਗਾ।
ਬਾਬਾ ਮੇਰਾ ਕੰਮ ਬਣਨਾ ਚਾਹੀਦਾ, ਉਹ ਖਰਚ ਕਰਾਤਾ ਤੂੰ।
ਮੂੰਹ ਬੰਦ ਕਰ।
ਹਾਂ, ਬਹੁਤ ਮੇਰਾ ਮੈਨੂੰ ਕਿੰਨਾ
ਇਹ ਜਲੂਸ ਕੱਢਿਆ ਤੁਸੀਂ।
ਤੇਰੇ ਵਰਗੇ ਨੂੰ ਕੌਣ ਕਰ ਦੂ ਡੋਲਾ? ਮੈਂ ਇਹੋ ਜਿਹਾ ਸੜਿਆ।
ਮੈਂ ਕੀ ਕਰਾਂ?
ਆ ਕੀ ਕੋਲ
ਕੰਮ ਕਰਨਾ ਹੈ ਕੋਈ ਭਾਂਡੇ ਮਾਂਜਣ ਵਾਲੇ ਹੈ ਨਹੀਂ, ਹੱਥ ਮੇਰੇ ਮੂੰਹ ਸੜ ਜਾਂਦੇ, ਮੈਂ ਕੀ ਕਰਾਂ?
ਜੁੱਤੀ ਤੇਰੇ ਤੈਨੂੰ ਡੋਲੇ ਕਰਾਉਂਦਾ।
ਓਏ ਜਿੰਨੇ ਪੈਸੇ ਤੂੰ ਇਹਦੇ ਤੇ ਲਾਇਆ ਨਾ, ਇੰਨੇ ਪੈਸੇ ਤੂੰ ਇੱਕ ਚੰਗੇ ਵਿਚੋਲਿਆਂ ਤੇ ਲਾ ਲੈਂਦਾ।
ਉਹ ਵਿਚੋਲੇ ਤੇਰੇ ਖਾ ਗਏ ਭਰਾਵਾ, ਬਥੇਰੇ ਖਾ ਗਏ।
ਇਹ ਨਾ ਅਸਲ ਬਾਈ ਪਤਾ ਕੀ ਹੈ, ਇਹਦੇ ਆਪਦੇ ਲੱਛਣ ਨਹੀਂ ਚੰਗੇ ਹੋਣੇ, ਲੱਛਣ ਚੰਗੇ ਹੋਣ ਤੇ ਦਿਹਾੜੀਦਾਰ ਵੀ ਵਿਆਹਿਆ ਜਾਂਦਾ। ਉੱਤੋਂ ਇਹੋ ਜਿਹਾ ਪਖੰਡੀ, ਤੂੰ ਕੁਝ ਕਰ ਲਾ, ਕੋਈ ਕੰਮ ਧੰਦਾ ਕਰ ਲਾ, ਮਰ ਲਾ। ਆਪਦਾ ਵਿਆਹ ਤੇਰਾ ਕਿਉਂ ਨਹੀਂ ਹੋਇਆ? ਇੰਨਾ ਕੁੱਤੇ ਕੰਮਾਂ 'ਚ ਪਿਆ ਵਿਆ ਤੂੰ। ਜਦੋਂ ਚੰਗੇ ਕੰਮਾਂ 'ਚ ਪਿਆ ਹੁੰਦਾ ਨਾ, ਕੋਈ ਦਿਹਾੜੀ ਮਜ਼ਦੂਰੀ ਕਰਦਾ ਹੁੰਦਾ, ਕੋਈ ਹੋਰ ਮਿਹਨਤ ਮਜ਼ਦੂਰੀ ਕਰਦਾ ਹੁੰਦਾ, ਤੇਰਾ ਵੀ ਹੋ ਜਾਂਦਾ। ਆਪਦਾ ਹੋਇਆ ਨਾ, ਤੈਨੂੰ ਡੋਲਾ ਦੇਊਗਾ ਲਿਆ ਕੇ ਇਹ।
ਇਹਨਾਂ ਦੇ ਤੌਣੀ ਲਾਓ, ਇੰਨਾ ਕੀ
ਉਹ ਮਸਾ ਭਰੋਸਾ ਕਰਕੇ ਲਿਆਇਆ ਆ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ।
ਕਿਉਂ ਬਾਬੇ?
ਅੱਛਾ, ਦਾ ਦੂਜਾ ਨਾਂ ਰੱਬ।
ਨਾ ਨਾ ਨਾ, ਉਮਰ
ਵਿਸ਼ਵਾਸ ਹੈ ਬਾਬੇ ਦੇ।
ਬਾਬਿਆਂ ਦਾ ਨਾਮ ਬਦਨਾਮ ਕਰਦੇ ਆ ਤੁਸੀਂ।
ਸਾਰੇ 6-7 ਬੰਦੇ ਛੜੇ ਸਾਡੇ ਇਲਾਕੇ ਦੇ ਬਾਬੇ ਇਹਦੇ ਨਾਲ ਵਿਆਹੇ ਗਏ ਆ, ਆਹ ਢਾਲਿਆਂ ਨਾਲ ਹੀ ਵਿਆਹੇ ਨੇ ਬਾਬੇ।
ਪਰੇਸ਼ਾਨ।
ਨਾ ਨਾ, ਉਮਰ ਕਿੰਨੀ?
ਚੜਾਵਾ ਚੜਾਇਆ।
ਉਮਰ ਕਿੰਨੀ ਤੇਰੀ?
ਉਮਰ ਤਾਂ 50 ਦੇ ਨੇੜੇ ਹੋਣ ਵਾਲੀ ਹੈ।
50 ਦੇ ਨੇੜੇ।
ਹਾਂ।
ਤੇਰੀ ਕਿੰਨੀ ਓਏ?
30 ਸਾਲ ਜੀ।
30 ਹੈ ਤੇਰੀ?
ਹਾਂਜੀ।
ਉਹ ਚਪੇੜਾ ਮਾਰੂ ਮੂੰਹ ਤੇ, ਅੱਧੋ ਬਾਲੀ ਦਾੜੀ ਚਿੱਟੀ ਤੀਆਂ ਦਾ ਤੂੰ।
ਮੈਨੂੰ ਤਾਂ ਸੱਟਾਂ ਦਾ ਲੱਗਦਾ।
ਉਹ ਉਹਨੂੰ ਇੰਪ੍ਰੈਸ ਕਰਦਾ ਹੈ ਵੀ ਜੇ ਮੈਂ 40 50 ਦਾ ਕਹਿੰਦਾ, ਉਹਨਾਂ ਕਹਿੰਦਾ ਤੂੰ ਆਪ ਤਾਂ ਵਿਆਹ ਨਹੀਂ, ਮੈਨੂੰ ਕਿੱਥੋਂ ਡੋਲੇ।
ਨਹੀਂ ਆਉਂਦੀ ਵੀ ਆ ਤੇਰੀ ਵਿਆਹ ਕਰਾਉਣ ਦੀ ਉਮਰ ਆ।
ਬਾਬਾ, ਮੈਂ ਤਾਂ ਇਹਨੇ ਕਹੇ ਮੇਰੇ ਇੰਨੇ ਪੈਸੇ ਢਾਲ ਲਾ ਦੇ ਨਾ ਆਹ ਕੁਛ ਕਰਦੇ, ਮੈਂ ਸਾਰਾ ਕੁਝ ਕਰੀ ਜਾਂਦਾ ਮੈਂ ਤਾਂ।
ਹੋ ਗਿਆ ਹੁਣ?
ਹਾਂ।
ਉਹ ਗੱਲ ਸੁਣ, ਉਹ ਗੱਲ ਸੁਣ, ਉਹ ਗੱਲ ਸੁਣ, ਗੱਲ ਸੁਣ, ਉਹ ਗੱਲ ਸੁਣ ਯੱਬਲ ਲੋਕਾ, ਤੂੰ ਵੀ ਗੱਲ ਸੁਣ ਮੇਰੀ।
ਵਿਸ਼ਵਾਸ ਹੈ, ਵਿਸ਼ਵਾਸ ਹੋਣਾ ਚਾਹੀਦਾ।
ਜੇ ਇਹਨਾਂ ਪਖੰਡਾਂ ਦੇ ਨਾਲ ਕਿਤੇ ਵਿਆਹ ਹੁੰਦੇ ਹੋਣ ਨਾ, ਡੋਲੇ ਆਉਂਦੇ ਹੋਣ, ਇਹਨਾਂ ਨਾਲ ਮੁੰਡੇ ਹੁੰਦੇ ਹੋਣ, ਤਾਂ ਫਿਰ ਜਿਹੜੇ 20 20 ਸਾਲੇ ਵੱਜਦੇ ਆ ਨਾ, ਮਾਰ ਕੇ ਨਾ ਬੰਦਾ ਅਗਲਾ 307 ਚੋਂ 302 ਚੋਂ ਬਰੀ ਹੋ ਕੇ ਬਾਹਰ ਆ ਜਾ ਕਰੇ ਤੁਹਾਡੇ ਢਾਲੇ ਢੂਲੇ ਕਰਵਾ ਕੇ।
ਹਰ ਹਫਤੇ ਤੂੰ ਢਾਲਾ ਲਾਉਣ ਆ ਜਾਣਾ ਇੱਥੇ। ਪਿਛਲੇ ਵੀਰਵਾਰ ਵੀ ਤੈਨੂੰ ਲੋਕਾਂ ਨੇ ਕੁੱਟਿਆ ਸੀ ਨਾ ਉੱਥੇ ਭਜਾ ਭਜਾ ਕੇ, ਜਿੱਥੇ ਤੈਨੂੰ ਗਧੇ ਦੇ ਭਾਗੇ ਤੇਰਾ ਮੂੰਹ ਕਾਲਾ ਕੀਤਾ ਸੀ। ਉਹੀ ਹੈ ਨਾ ਤੂੰ?
ਟਲਦਾ, ਇੰਨੀ ਕਰਾ ਕੇ
ਹਾਂ, ਉਹੀ ਹੈ ਇਹ।
ਹਾਂ ਬਾਬਾ।
ਜੇ ਤੂੰ ਬਾਬਾ ਚੱਜਦਾ ਹੋਵੇ ਨਾ ਤੇ ਤੈਨੂੰ ਤਾਂ
ਮੈਂ ਦੱਸਦਾ ਸ਼ਰਾਬ ਕੌਣ ਦੇਊਗਾ, ਮੈਂ ਤਾਂ ਕੌਣ। ਬੇਵਕੂਫ ਬਣਾਉਣਾ। ਬੇਵਕੂਫ ਬਣਾਉਣਾ।